ਬਖਤੌਰ ਤੇ ਲੋ ਫੇਸਬੁਕ ਪੇਜ ਦੇ ਜੁੜੇ ਹੋਏ ਸਾਰੇ ਸੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਢਿੱਲਾ ਸਾਹਿਬ ਅੱਜ ਇੱਕ ਆਪਾਂ ਚੋਣ ਕਮਿਸ਼ਨ ਨੇ ਹਲਫਾ ਨਾਮਾ ਦਾਇਰ ਕੀਤਾ ਉਹ ਕੀ ਹੈ ਮਾਮਲਾ ਉਹਦੇ ਬਾਰੇ ਵਿਚਾਰ ਅਸਲ ਦੇ ਵਿੱਚ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਵਿਹਾਰ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਹੋਈ ਸੀ ਐਸ ਆਈ ਆਰ ਜੀ ਮਤਲਬ ਸਪੈਸ਼ਲ ਇੰਟੈਂਸਿਵ ਜਿਹੜੀ ਰਿਵਿਜ਼ਿਟ ਜੀ ਭਾਵੇਂ ਕਿ ਇਹ ਵੀ ਬੋਟਰ ਸੂਚੀਆਂ ਬਣੀਆਂ ਹੋਈਆਂ ਨੇ ਜੀ ਉਹਨਾਂ ਦੇ ਵਿੱਚ ਜਿਹੜੀਆਂ ਵੋਟਾਂ ਬਣੀਆਂ ਉਹਨਾਂ ਵੋਟਾਂ ਦੀ ਪੜਤਾਲ ਡੁਗਾਈ ਨਾਲ ਕੀਤੀ ਆਵੇ ਉਹਦਾ ਮਤਲਬ ਇਹ ਹੈ ਜੀ ਇਹ ਪੜਤਾਲ ਉਹਨਾਂ ਨੇ ਆਪਣੇ ਪੱਧਰ ਤੇ ਸ਼ੁਰੂ ਕਰਤੀ ਠੀਕ ਹੈ ਜੀ ਜਿਹੜੀ ਪੜਤਾਲ ਸ਼ੁਰੂ ਕੀਤੀ ਉਸ ਪੜਤਾਲ ਵਾਸਤੇ ਉਹਨਾਂ ਨੇ ਕਿਹਾ ਕਿ ਬੰਦੇ ਜਿਹੜੇ ਜਿੰਨੇ ਵੀ ਵੋਟਰ ਹੈ ਜੀ ਉਹਨਾਂ ਵੋਟਰਾਂ ਨੂੰ 11 ਉਹਨਾਂ ਨੇ ਇੱਕ ਜਿਹੜੇ ਹੈਗੇ ਦਿੱਤੇ ਕਿ ਆਹ ਡਾਕੂਮੈਂਟ ਹੈ ਇਹਨਾਂ ਦੇ ਵਿੱਚੋਂ ਕੋਈ ਇੱਕ ਡਾਕੂਮੈਂਟ ਲਾ ਦਿਓ ਠੀਕ ਹੈ ਜੀ ਤਾਂ ਕਿ ਉਹਦੇ ਉਸ ਡਾਕੂਮੈਂਟ ਦੇ ਨਾਲ ਹੀ ਸਾਬਤ ਕੀਤਾ ਜਾ ਸਕੇ ਕਿ ਉਹ ਅਸਲੀ ਬੋਟਰ ਹੈ ਜਾਂ ਨਕਲੀ ਬੋਟਰ ਠੀਕ ਹੈ ਜੀ ਜਿਹੜੇ ਨਕਲੀ ਹੋਣਗੇ ਕੱਟੇ ਜਾਣਗੇ ਜਿਹੜੇ ਅਸਲੀ ਆ ਉਹ ਰੱਖੇ ਜਾਣਗੇ ਠੀਕ ਹੈ ਜੀ ਜਿਹੜੇ 11 ਡਾਕੂਮੈਂਟ ਬਣਾਏ ਨੇ ਉਹਨਾਂ 11 ਡਾਕੂਮੈਂਟਸ ਦੇ ਵਿੱਚ ਜਿਵੇਂ ਪਾਸਪੋਰਟ ਹੋ ਗਿਆ ਬੈਂਕ ਖੂਤਾ ਹੈ ਖਾਤਾ ਹੋ ਗਿਆ ਵਗੈਰਾ ਵਗੈਰਾ ਇਹੋ ਜਿਹਾ ਕੁਝ ਪਤਾ ਠੀਕ ਹੈ ਸਰ ਲੇਕਿਨ ਬਿਹਾਰ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸਾਰੇ ਲੋਕ ਅਮੀਰ ਨਹੀਂ ਤੇ ਗਰੀਬ ਬਹੁਤ ਜ਼ਿਆਦਾ ਹੈ ਜ਼ਿਆਦਾ ਜੀ ਜ਼ਿਆਦਾ ਇਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਸ ਵੇਲੇ ਬਿਹਾਰ ਦੇ ਵਿੱਚੋਂ ਜਿਹੜਾ ਪੜਾਈ ਦਾ ਪੱਧਰ ਆ ਉਹ ਪੰਜਾਬ ਨਾਲੋਂ ਕਿਤੇ ਉੱਚਾ ਹੈ। ਅੱਛਾ ਜੀ, ਠੀਕ ਬਿਲਕੁਲ। ਅੱਜ ਕੱਲ ਆਪਾਂ ਦੇਖੀਏ IAS ਤੇ IPS ਅਫਸਰ ਜਿਹੜੇ ਹੈਗੇ ਉਹ ਜ਼ਿਆਦਾਤਰ ਬਿਹਾਰ ਦੇ ਆ, ਉਹ ਬੱਚੇ ਪੜ੍ਹਦੇ। ਜੀ। ਪਰ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਉੱਥੇ ਗਰੀਬੀ ਬਹੁਤ ਜ਼ਿਆਦਾ ਹੈ। ਜ਼ਿਆਦਾ ਜੀ। ਜਿਹੜੇ ਲੋਕ ਗਰੀਬ ਹੈ ਉਹਨਾਂ ਦੇ ਕੋਲੇ ਨਾ ਪਾਸਪੋਰਟ ਹੈ, ਨਾ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕੋ ਆ ਜਿਨ੍ਹਾਂ ਦੇ ਬੈਂਕਾਂ ਦੇ ਵਿੱਚ ਖਾਤਾ ਨਹੀਂ। ਤਾਂ ਫਿਰ ਇਹ ਡਿਮਾਂਡ ਉੱઠી ਉੱઠી ਸੀ ਉੱਥੋਂ ਕਿ ਘੱਟੋ ਘੱਟ ਜਿਹੜਾ ਹੈਗਾ ਜੇ ਤੁਸੀਂ ਇਹ ਸ਼ਿਕਾਇਤ ਕਰਨੀ ਹੈ ਤੇ ਇੱਕ ਡਾਕੂਮੈਂਟ ਜਿਹੜਾ ਹਰ ਇੱਕ ਅਧਿਅਾਸਤ ਵਿੱਚ ਹੁੰਦਾ ਹੈ ਜੀ ਉਹ ਆਧਾਰ ਕਾਰਡ ਜੀ ਆਧਾਰ ਕਾਰਡ ਦੀ ਪ੍ਰਵਾਨਗੀ ਦਿਓ ਤੇ ਉਹਨਾਂ ਨੇ ਚੋਣ ਕਮਿਸ਼ਨ ਨੇ ਉਹ ਪ੍ਰਵਾਨਗੀ ਦੇਣ ਤੋਂ ਇਨਕਾਰ ਕਰਤਾ ਠੀਕ ਹੈ ਜੀ ਫਿਰ ਦੇਸ਼ ਦੀ ਸੁਪਰੀਮ ਕੋਰਟ ਦੇ ਵਿੱਚ ਕਈ ਸਾਰੀਆਂ ਪਟੀਸ਼ਨਾਂ ਦਾਇਰ ਹੋਈ ਠੀਕ ਹੈ ਜੀ ਜਿਵੇਂ ਕਿ ਰਾਸ਼ਟਰੀ ਜਨਤਾ 당ਲ ਹੈ ਗਦੂ ਪ੍ਰਸਾਦ ਯਾਦ ਉਹਨਾਂ ਨੇ ਪਾਤੀ ਕੁਝ ਜਿਹੜੀਆਂ ਹੋਰ ਜਿੱਥੇ ਬੰਦੀਆਂ ਪਾਕੀ 8-10 ਪਟੀਸ਼ਨਾਂ ਜਿਹੜੋ ਪੈਗੀਆਂ ਸੁਪਰੀਮ ਕੋਰਟ ਤੇ ਸੁਪਰੀਮ ਕੋਰਟ ਨੇ ਵੀ ਸੁਣਵਾਈ ਸ਼ੁਰੂ ਕਰ ਦਿੱਤੀ ਠੀਕ ਹੈ ਸਰ ਜਸਟਿਸ ਸੂਰੀਆकांत ਦੀ ਅਗਵਾਈ ਵਾਲੀ ਬੈਂਚ ਨੇ ਸੁਝਾਅ ਦਿੱਤਾ ਚੋਣ ਕਮਿਸ਼ਨ ਨੂੰ ਜੀ ਕਿ ਯਾਰ ਆਧਾਰ ਕਾਰਡ ਪਾ ਲੋ ਤੁਸੀਂ ਬਿਲਕੁਲ ਜੀ ਪਰ ਉਹਨਾਂ ਨੇ ਉੱਥੇ ਤੱਕ ਇਹ ਤਾਂ ਦੀ ਸੋਚ ਲਾਂਗੇ ਕਿ ਪਾਇਆ ਹੈ ਬਾਅਦ ਦੇ ਵਿੱਚ ਇਹ ਤਾਂ ਫਿਰ ਫੇਰ ਖੁੱਲ ਕੇ ਬਹਿਸ ਹੋਈ ਜੀ ਵੀ ਇਹ ਕਿਵੇਂ ਹੋ ਕਿਉਂਕਿ 65 ਲੱਖ ਵੋਟਾਂ ਉੱਥੇ ਕੱਟੀਆਂ ਗਈਆਂ ਸੀ ਠੀਕ ਹੈ ਜੀ ਜਿੰਨਾ 60 ਲੱਖ ਵੋਟਾਂ ਕੱਟੀਆਂ ਗਈਆਂ ਉਹ ਤੋਂ ਫਿਰ ਇੱਕ ਗੱਲ ਉੱਭਰ ਕੇ ਸਾਹਮਣੇ ਆਈ ਦੀ 65 ਲੱਖ ਵੋਟਾਂ ਇਸ ਕਰਕੇ ਕੱਟੀਆਂ ਗਈਆਂ ਬੰਦੇ ਕੋਲ ਡਾਕੂਮੈਂਟ ਹੀ ਨਹੀਂ ਜੀ ਜਿਹੜਾ ਡਾਕੂਮੈਂਟ ਆਮ ਪਰਵਾਨ ਤੈ ਜਿਹੜਾ ਲੋਕਾਂ ਦੇ ਕੋਲੇ ਹੁੰਦਾ ਹਰੇਕ ਬੰਦੇ ਦਾ ਤੁਹਾਨੂੰ ਪਤਾ ਵੀ ਆਧਾਰ ਕਾਰਡ ਤਾਂ ਬੜੀ ਵੱਡੀ ਚੁਲਾਦ ਦੇ ਵਿੱਚ ਪੜਾਇਆ ਸੀ ਮੇਰੇ ਕੋਲ ਪੁੱਛ ਲਓ ਕਿਹਦੇ ਹੋਣਗੇ ਬਿਲਕੁਲ ਬਿਲਕੁਲ ਸਾਡੇ ਮੈਂ ਜਿੰਨੇ ਪਰਸੈਂਟ ਲੋਕਾਂ ਦੇ ਆਧਾਰ ਕਾਰਡ ਬਣੇ ਬਣੇ ਆ ਜੀ ਬਣੇ ਉਹਨਾਂ ਨੇ ਕਹੇ ਜੀ ਇਹ ਮਨੋਰ ਉਹਨਾਂ ਨੇ ਬਹਿਸ ਹੋਈ ਤੇ ਉਹ ਤੋਂ ਬਾਅਦ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਜੀ ਕਿ ਜੀ ਆ ਲੋਏ ਤਾਂ ਹੁਣ ਪਾਉਣਾ ਪ ਉਹਨ ਜਿਹੜਾ ਹੁਕਮ ਦੇਤਾ ਹੁਕਮ ਦੀ ਅਦੁੱਲੀਤਾ ਹੋ ਨਹੀਂ ਸਕਦੀ ਬਿਲਕੁਲ ਬਿਲਕੁਲ ਜੀ ਸੁਪਰੀਮ ਕੋਰਟ ਸੁਪਰੀਮ ਅਦਾਲਤ ਹੈ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਹੈ ਜੀ ਇਸੇ ਸਮੇਂ ਦੇ ਦੌਰਾਨ ਜਿਹੜਾ ਹੈਗਾ ਕਿਉਂਕਿ ਜੀ ਸੁਣਵਾਈ ਚੱਲੀ ਹੈ ਦੀ ਸੁਪਰੀਮ ਕੋਰਟ ਚ ਇਸੇ ਸਮੇਂ ਦੌਰਾਨ ਅਸ਼ਵਨੀ ਕੁਮਾਰ ਉਪਾਧਿਆ ਠੀਕ ਹੈ ਜੀ ਇੱਕ ਸੁਪਰੀਮ ਕੋਰਟ ਦਾ ਵਕੀਲ ਹੈ ਜੀ ਉਹਨੇ ਇੱਕ ਹੋਰ ਪਟੀਸ਼ਨ ਦਾਇਰ ਕਰ ਠੀਕ ਹੈ ਸਰ ਉਹ ਕਹਿੰਦਾ ਜੀ ਭਾਰਤ ਦੇ ਵਿੱਚ ਸਰਕਾਰ ਭਾਰਤ ਦੇ ਨਾਗਰਿਕ ਆਵ ਦੀ ਸਰਕਾਰ ਚੁਣ ਜੀ ਤੇ ਸਰਕਾਰ ਚੁੜਨ ਵਾਸਤੇ ਉਹ ਨੀਤੀਆਂ ਬਣਾਉਣ ਜੀ ਜਿਹੜੀ ਸਰਕਾਰ ਬਣੂਗੀ ਤੇ ਜਿਹਨੀਆਂ ਨੀਤੀਆਂ ਦੇ ਵਿੱਚ ਉਹਨਾਂ ਦੀ ਪਾਰਟਿਸਪੇਸ਼ਨ ਹੋਵੇ ਨੀਤੀਆਂ ਦਾ ਜਿਹੜੀਆਂ ਬਣਾਉਣੀਆਂ ਤਾਂ ਤੁਹਾਨੂੰ ਪਤਾ ਪਾਰਲੀਮੈਂਟ ਨੇ ਬਣਾਉਣਗੇ ਸੰਸਦ ਨੇ ਬਣਾਉਣਗੇ ਜੀ ਫੈਸਲੇ ਉਹਨਾਂ ਨੇ ਕਰਨੇ ਜੀ ਪਰ ਕਹਿੰਦੇ ਵੀ ਉਹਦੇ ਵਿੱਚ ਠੀਕ ਤਰੀਕੇ ਨਾਲ ਲੋਕਾਂ ਦੀ ਭਾਗੀਦਾਰੀ ਯਕੀਨੀ ਬਣਾਉਣ ਵਾਸਤੇ ਇਹ ਲਾਜ਼ਮੀ ਕੀਤਾ ਜਾਵੇ ਕਿ ਹਰ ਸਾਲ ਜਦੋਂ ਵੀ ਇਲੈਕਸ਼ਨ ਹੋਣੀ ਹੈ ਜੀ ਹਰ ਸਾਲ ਹੋਣੀ ਆ 5 ਸਾਲਾਂ ਤੋਂ ਹੋਣੀ ਆ 4 ਸਾਲਾਂ ਤੋਂ ਵੈਸੇ ਮੇਰੇ ਖਿਆਲ ਵਿੱਚ ਸਾਲ ਦੇ ਵਿੱਚ ਕੱਲੀ ਇਲੈਕਸ਼ਨ ਹੁੰਦੀ ਰਹਿੰਦੀ ਜੀ ਜੀ ਜੇ ਜਦੋਂ ਵੀ ਇਹ ਇਲੈਕਸ਼ਨ ਕਰਾਉਣੀ ਹੈ ਤੇ ਸਪੈਸਿਫਿਕ ਇੰਟੈਂਸਿਵ ਬਜਰੀ ਹੋਣਾ ਰਿਵੀਜ਼ਨ ਉਹ ਕਰਵਾਈ ਕਰਵਾਈਆ ਠੀਕ ਹੈ ਜੀ ਇਹਦੇ ਤੇ ਮਾਨਯੋਗ ਸੁਪਰੀਮ ਕੋਰਟ ਨੇ ਨੋਟਿਸ ਜਾਰੀ ਕਰਤਾ ਬਿਲਕੁਲ ਜੀ ਚੋਣ ਕਮਿਸ਼ਨ ਨੂੰ ਕਿ ਭਾਈ ਆ ਬੰਦੇ ਦੀ ਡਿਮਾਂਡ ਆ ਤੁਸੀਂ ਦੱਸੋ ਇਹਦੇ ਬਾਰੇ ਕੀ ਕਹਿੰਦੇ ਠੀਕ ਹੈ ਨਾ ਤਾਂ ਹੁਣ ਚੋਣ ਕਮਿਸ਼ਨ ਨੇ ਕੀ ਕੀਤਾ ਚੋਣ ਕਮਿਸ਼ਨ ਨੇ ਇੱਕ ਹਲਫੀਆ ਬਿਆਨ ਦਿੱਤਾ ਜੀ ਉਹ ਕਹਿੰਦੇ ਜੀ ਸਾਡੀ ਸੰਵਿਧਾਨ ਖਾਸਤੀ ਹੈ ਜੀ ਚੋਣ ਕਮਿਸ਼ਨ ਇੱਕ ਸੰਵਿਧਾਨਕ ਬਾਡੀ ਹੈ ਜੀ ਤੇ ਸੁਪਰੀਮ ਕੋਰਟ ਨੂੰ ਚਾਹੀਦਾ ਹੈ ਕਿ ਚੋਣ ਕਮਿਸ਼ਨ ਦੇ ਕੰਮ ਦੇ ਵਿੱਚ ਉਹ ਦਖਲਅੰਦਾਜ਼ੀ ਨਾ ਕਰੇ ਠੀਕ ਹੈ ਜੀ ਚੋਣ ਕਮਿਸ਼ਨ ਹੀ ਸਾਰਾ ਕੁਝ ਜਿਹੜਾ ਹੈਗਾ ਕਰੂਗਾ ਚੋਣਾਂ ਅਸੀਂ ਕਰਵਾਉਣੀਆਂ ਸਾਡੀ ਜ਼ਿੰਮੇਵਾਰੀ ਅਸੀਂ ਕਰਵਾਉਣੀਆਂ ਸਾਡੇ ਕੰਮ ਦੇ ਵਿੱਚ ਸੁਪਰੀਮ ਕੋਰਟ ਦਖਲ ਨਾ ਕੋਈ ਲੈਣਾ ਦੇਣਾ ਨਹੀਂ ਹਾਂ ਹੁਣ ਸੁਪਰੀਮ ਕੋਰਟ ਦਖਲ ਨਾ ਦੇ ਵੀ ਕਿਉਂ ਨਾ ਦੇ ਬਿਲਕੁਲ ਜੀ ਇੱਕ ਬਹੁਤ ਵੱਡਾ ਸਵਾਲ ਹੋ ਗਿਆ ਜੀ ਇਹਦੇ ਤੇ ਹੁਣ ਉਹ ਮਾਮਲਾ ਅੱਗੇ ਸੁਪਰੀਮ ਕੋਰਟ ਨੇ ਵਿਚਾਰਨਾ ਹੈ ਜੀ ਪਰ ਆਪਣੇ ਵਿਚਾਰਨ ਵਾਲਾ ਮਾਮਲਾ ਇਹ ਆ ਗਿਆ ਜੀ ਵੀ ਸੁਪਰੀਮ ਕੋਰਟ ਦਖਲ ਕਿਉਂ ਨਾ ਦੇਦੀ ਜੀ ਜਿਹੜਾ ਸਾਡਾ ਭਾਰਤ ਦਾ ਟੋਟਲ ਸਿਸਟਮ ਹੈ ਜੀ ਭਾਰਤ ਨੂੰ ਜੇ ਆਪਾਂ ਦੇਖੀਏ ਭਾਰਤ ਇੱਕ ਬਹੁਤ ਥੋੜਾ ਦੇਸ਼ ਹੈ ਜੀ ਭਾਰਤ ਇੱਕ ਜਮਹੂਰੀ ਦੇਸ਼ ਹੈ ਜੀ ਜਿਹਨੂੰ ਅੰਗਰੇਜ਼ੀ 'ਚ ਡੈਮੋਕਰੇਟਿਕ ਕਹਿੰਦੇ ਆ ਜੀ ਇੱਥੇ ਇਹ ਮੰਨਿਆ ਜਾਂਦਾ ਕਿ ਲੋਕਾਂ ਦੁਆਰਾ ਲੋਕਾਂ ਲਈ ਲੋਕਾਂ ਦੀ ਸਰਕਾਰ ਸਰਕਾਰ ਉਹ ਚੁਣੀ ਜਾਂ ਚੁਣੀ ਜਾਵੇ ਇਹਦੇ ਵਾਸਤੇ ਇਹ ਭਾਰਤ ਦਾ ਪ੍ਰਬੰਧ ਕਿਵੇਂ ਹੈ ਇਹਦੇ ਵਾਸਤੇ ਜਿਹੜਾ ਸਿਸਟਮ ਬਣਾਇਆ ਵਾ ਸਾਡੇ ਸੰਵਿਧਾਨ ਘੜਿਆਂ ਨੇ ਜੀ ਜਿਨ੍ਹਾਂ ਨੇ ਸੰਵਿਧਾਨ ਦਾ ਨਿਰਮਾਣ ਕੀਤਾ ਡਾਕਟਰ ਬੀ ਆਰ ਅੰਬੇਦਕਰ ਦੀ ਅਗਵਾਈ ਦੇ ਹੇਠ ਜੀ ਉਹਨਾਂ ਨੇ ਜਿਹੜੇ 4 ਅੰਗ ਹੈ ਜਿਨ੍ਹਾਂ ਨੂੰ ਅਹਿਮ ਮੰਨੇ ਜੀ ਉਹਨਾਂ ਦੇ ਵਿੱਚ ਇੱਕ ਆ ਗਿਆ ਵਿਧਾਨਪਾਲਿਕਾ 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 ਦਾ ਮਤਲਬ ਹੋ ਗਿਆ ਪਾਰਲੀਮੈਂਟ ਤੇ ਅਸੈਂਬਲੀਆਂ ਦੋ ਹੋ ਗਈਆਂ ਜਿਨ੍ਹਾਂ ਦਾ ਕੰਮ ਹੈ ਕਾਨੂੰਨ ਬਣਾਉਣਾ ਬਣਾਉਣਾ ਜੀ ਦੂਜਾ ਕੰਮ ਆ ਗਿਆ ਵਿਧਾਨਪਾਲਿਕਾ ਤੋਂ ਬਾਅਦ ਆ ਗਿਆ ਕਾਰਜਪਾਲਿਕਾ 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 ਦੇ ਵਿੱਚ ਆਹ ਜਿੰਨੇ ਡੀਸੀ ਡੂਸੀ ਐਸਐਸਪੀ ਵਗੈਰਾ ਜਿੰਨੇ ਵੱਡੇ ਅਫਸਰ ਆ ਗਏ ਜਿੰਨੀ ਸਰਕਾਰੀ ਮਸ਼ੀਨਰੀ ਹੈ ਇਹ ਆ ਗਈ ਕਾਰਜਪਾਲਿਕਾ ਠੀਕ ਹੈ ਤੀਜੀ ਫਿਰ ਆ ਗਈ ਨਿਆਪਾਲਿਕਾ ਵੀ ਜਿਹੜੇ ਕਾਨੂੰਨ ਵਿਧਾਨਪਾਲਿਕਾ ਬਣਾਉਂਦੀ ਹੈ ਉਹ ਕਾਨੂੰਨ ਠੀਕ ਹੈ કે ਗਲਤ ਹੈ ਜੀ ਇਹਦੇ ਨਾਲ ਹੀ ਅਗਲੀ ਗੱਲ ਵੀ ਆ ਗਈ ਜੀ ਵੀ ਜਿਹੜੀ ਕਾਰਜਪਾਲਿਕਾ ਹੈ ਉਹ ਕਾਨੂੰਨਾਂ ਨੂੰ ਠੀਕ ਠੰਗ ਨਾਲ ਲਾਗੂ ਕਰਦੀ ਹੈ ਕਿ ਨਹੀਂ ਕਰਦੀ ਬਿਲਕੁਲ ਬਿਲਕੁਲ ਇਹ ਸਾਰੇ اختیار ਦੇਖਣ ਵਾਸਤੇ ਇਹਨਾਂ ਦੇ ਉੱਤੇ ਹੁਕਮ ਦੇਣ ਵਾਸਤੇ ਜਿਹੜੀ ਬਣਾਈ ਵੀ ਹੈ ਬਟ ਆਪਣੀ ਨਿਆਂਪਾਲਿਕਾ ਜਿਹਨੂੰ ਆਪਾਂ ਜੁਡੀਸ਼ਰੀ ਕਹਿੰਦੇ ਜੁਡੀਸ਼ਰੀ ਜੀ ਜੁਡੀਸ਼ਰੀ ਦੇ ਵਿੱਚ ਕੀ ਆ ਗਿਆ ਵੀ ਥੱਲੇ ਕਿ ਸਬਜਾਇਤ ਤੋਂ ਲੈ ਕੇ ਸੁਪਰੀਮ ਕੋਰਟ ਦੇ ਚੀਫ ਜੱਜ ਤੱਕ ਜਿੰਨੇ ਆ ਗਏ ਸਾਰੇ ਸਾਰੇ ਜੁਡੀਸ਼ਰੀ ਚ ਆ ਗਏ ਜੀ ਇਹਨਾਂ ਕੀ ਇਹ ਸਾਰਾ ਢਾਂਚਾ ਜੀ ਕਾਰਜਪਾਲਿਕਾ ਵਿਧਾਨਪਾਲਿਕਾ ਨਿਆਂਪਾਲਿਕਾ ਇਹ ਠੀਕ ਤਰੀਕੇ ਨਾਲ ਕੰਮ ਕਰ ਰਹੀ ਹੈ ਜੀ ਕਿਤੇ ਇਹ ਆਪਣੇ ਹੱਦਾਂ ਬੰਨੇ ਟੱਪਦਾ ਨਹੀਂ ਰਹੀ ਇਹਦੇ ਵਾਸਤੇ ਫਿਰ ਇਹ ਆ ਗਿਆ ਕਿ ਇੱਕ ਜਿਹੜਾ ਹੈਗਾ মিডিਆ ਜੋਥਾ ਬਈ ਚੌਥਾ ਥਾ ਮੈਂ মিডিਆ ਜੀ মিডিਆ ਦੇ ਤੇ ਸਾਰੇ ਦੇ ਉਤੇ ਨਜ਼ਰ ਰੱਖੂਗਾ ਇਹ ਸਾਰੀ ਕਾਰਵਾਈ ਕਰਕੇ ਉਹਨਾਂ ਨੇ ਬਣਾ ਜੀ ਉਹਦੇ ਨਾਲ ਆਪਾਂ ਦੇਖੀਏ ਤਾਂ ਜਿਹੜੀ ਸੁਪਰੀਮ ਕੋਰਟ ਹੈ ਸੁਪਰੀਮ ਕੋਰਟ ਨੇ ਇਹ ਦੇਖ ਰਿਹਾ ਕਿ ਜਬ ਸੰਵਿਧਾਨ ਹੈ ਜੀ ਭਾਰਤੀ ਸੰਵਿਧਾਨ ਜਿਹੜਾ ਹੈਗਾ ਉਹ ਸੰਵਿਧਾਨ ਲਈ ਜਿਹੜੀ ਮੂਲ ਭਾਵਨਾ ਹੈ ਜੀ ਉਹਦੇ ਨਾਲ ਤਾਂ ਕੋਈ ਹੇਰਾਫਰੀ ਨਹੀਂ ਜੀ ਮੰਨ ਲਓ ਵੀ ਇੱਕ ਸਰਕਾਰ ਕੋਈ ਵਿੱਚ ਬਹੁ ਗਿਣਤੀ ਦੀ ਸਰਕਾਰ ਬਣ ਗਈ ਜੀ ਉਹਨਾਂ ਨੇ ਕੋਈ ਕਾਨੂੰਨ ਬਣਾ ਲਾ ਜੀ ਉਹ ਕਾਨੂੰਨ ਹੈ ਜਿਹੜਾ ਕਾਨੂੰਨ ਭਾਰਤ ਦੀ ਜਿਹੜੀ ਹੈਗੀ ਹੈ ਕਨਸਟੀਟਿਊਸ਼ਨ ਭਾਰਤ ਦਾ ਜਿਹੜਾ ਸੰਵਿਧਾਨ ਹੈ ਉਹਦੀ ਮੂਲ ਭਾਵਨਾ ਦੇ ਉਲਟ ਹੋਵੇ ਜੀ ਤਾਂ ਉਸ ਕਾਨੂੰਨ ਨੂੰ ਰੱਦ ਕੀਤਾ ਕੀਤਾ ਜਾ ਸਕਦਾ ਹੈ ਉਹਨੂੰ ਕੌਣ ਕਰ ਸਕਦਾ ਹੈ ਉਹਨੂੰ ਸੁਪਰੀਮ ਕੋਰਟ ਕਰ ਸਕਦਾ ਹੈ ਸੁਪਰੀਮ ਕੋਰਟ ਕਰ ਸਕਦਾ ਹੈ ਸੰਵਿਧਾਨ ਦੇ ਵਿੱਚ ਜੇ ਕੋਈ ਤਬਦੀਲੀ ਹੋ ਜੇ ਉਹਨੂੰ ਰੱਦ ਕਰ ਸਕਦੀ ਹੈ ਸੁਪਰੀਮ ਕੋਰਟ ਕਹਿ ਸਕਦੀ ਹੈ ਕਿ ਮੂਲ ਭਾਵਨਾ ਦੇ ਉਲਟ ਹੈ ਜੀ ਕਈ ਵਾਰੀ ਇਹੋ ਜਿਹੇ ਮਾਮਲੇ ਹੁੰਦੇ ਕਿ ਸੁਪਰੀਮ ਕੋਰਟ ਦੇ ਧਿਆਨ 'ਚ ਕੋਈ ਗੱਲ ਆ ਜਾਂਦੀ ਹੈ ਜੀ ਜਿਵੇਂ ਕਿ ਮੈਂ ਹੁਣ ਤੁਹਾਨੂੰ ਦੱਸਣੀ ਚਾਹਾਂਗਾ ਇਹ ਗੱਲ ਹੈਗੀ ਹੈ 1993 ਦੀ ਠੀਕ ਹੈ ਜੀ ਉਦੋਂ ਇਸ ਦੇਸ਼ ਦੇ ਵਿੱਚ ਜਿਹੜਾ ਰਾਜ ਭਗ ਦਦਾ ਸੀ ਨਾ ਉਹ ਕਾਂਗਰਸ ਪਾਰਟੀ ਦਾ ਹੁੰਦਾ ਸੀ ਠੀਕ ਹੈ ਜੀ ਤੇ ਪ੍ਰਧਾਨ ਮੰਤਰੀ ਹੁੰਦੇ ਸੀ ਨਰਸਿਮਹਾ ਰਾਓ ਨਰਸਿਮਹਾ ਰਾਓ ਆ ਉਸ ਦੌਰ ਦੇ ਵਿੱਚ ਕੁਝ ਲੋਕ ਚੋਣ ਕਮਿਸ਼ਨ ਦੇ ਕੰਮ ਦੇ ਵਿੱਚ ਦਖਲ ਅੰਦਾਜ਼ੀ ਕਰਨ ਲੱਗੇ ਅੱਛਾ ਜੀ ਕੁਝ ਸਿਆਸੀ ਤਰ੍ਹਾਂ ਠੀਕ ਹੈ ਜੀ ਉਹ ਸਮਝਦੇ ਸੀ ਕਿ ਚੋਣ ਕਮਿਸ਼ਨ ਜਿਹੜਾ ਹੈਗਾ ਇਹ ਭਾਰਤ ਸਰਕਾਰ ਦੇ ਮਤਾਇਤ ਹੈ ਠੀਕ ਹੈ ਜੀ ਤੇ ਭਾਰਤ ਸਰਕਾਰ ਇਹਨਾਂ ਦੇ ਜਿਹੜੇ ਹੈਗੇ ਕਾਰਜ ਖੇਤਰ ਦੇ ਵਿੱਚ ਦਖਲ ਅੰਦਾਜ਼ੀ ਕਰ ਸਕਦੀ ਹੈ ਜੀ ਤੇ ਉਹਨਾਂ ਦਿਨਾਂ ਚ ਭਾਰਤ ਦਾ ਜਿਹੜਾ ਇਕੋ ਇੱਕ ਚੋਣ ਕਮਿਸ਼ਨਰ ਹੁੰਦਾ ਸੀ ਜਿਹਦਾ ਨਾਮ ਸੀ ਟੀ ਐਨ ਸੇਸ਼ਨ ਜੀ ਐਨ ਸੇਸ਼ਨ ਟੀ ਐਨ ਸੇਸ਼ਨ ਠੀਕ ਹੈ ਜੀ ਟੀ ਐਨ ਸੇਸ਼ਨ ਤੋਂ ਪਹਿਲਾਂ ਤਾਂ ਲੋਕਾਂ ਨੂੰ ਇਹ ਪਤਾ ਹੀ ਨਹੀਂ ਸੀ ਕਿ ਚੋਣ ਕਮਿਸ਼ਨ ਦੀਆਂ ਪਾਵਰਾਂ ਕੀ ਹੁੰਦੀਆਂ ਨੇ ਜੀ ਟੀ ਐਨ ਸੇਸ਼ਨ ਨੇ ਆ ਕੇ ਦੱਸਿਆ ਸੀ ਕਿ ਚੋਣ ਕਮਿਸ਼ਨ ਕਿੰਨਾ ਤਾਕਤਵਰ ਹੁੰਦਾ ਹੈ ਠੀਕ ਹੈ ਜੀ ਤਾਂ ਟੀ ਐਨ ਸੇਸ਼ਨ ਨੇ ਦੇਖਿਆ ਕਿ ਸਰਕਾਰ ਚੋਣ ਕਮਿਸ਼ਨ ਜਿਹੜੀ ਇੱਕ ਸੰਵਿਧਾਨਕ ਅਥਾਰਟੀ ਹੈ ਜੀ ਇਹਦੇ ਕੰਮਕਾਜ ਦੇਖ ਲੈਂਦਾ ਜੀ ਕਿਵੇਂ ਕਰੂਗੀ ਬਿਲਕੁਲ ਜੀ ਉਹ ਸੁਪਰੀਮ ਕੋਰਟ ਚਲਾ ਗਿਆ ਉਹਨੇ ਪਟੀਸ਼ਨ ਦਾਇਰ ਕਰਤੀ ਕਿ ਸਾਡੇ ਕਾਰਜ ਖੇਤਰ ਦੇ ਵਿੱਚ ਸਾਡੇ ਕੰਮ ਧੰਦੇ ਦੇ ਵਿੱਚ ਸੁਪਰੀਮ ਕੋਰਟ ਆਪਣੀ ਤੁਹਾਡੀ ਸਰਕਾਰ ਦਖਲ ਅੰਦਾਜ਼ੀ ਨਾ ਕਰੇ ਜੀ ਜਦੋਂ ਨੇ ਪਟੀਸ਼ਨ ਦਾਇਰ ਕਰਤੀ ਤੇ ਪਟੀਸ਼ਨ ਦਾਇਰ ਕਰਨ ਤੋਂ ਬਾਅਦ ਪਾਰਲੀਮੈਂਟ ਦੇ ਸਾਹਮਣੇ ਜੀ মিডিਆ ਵਾਲੇ ਆ ਗਏ ਜੀ ਤੇ ਉਹਨੇ মিডিਆ ਦੇ ਸਾਹਮਣੇ ਉੱਚੇ ਦੌਰ ਤੇ ਇਹ ਗੱਲ ਕਹੀ ਸੀ ਕਿ ਜਿੰਨੀ ਦੇਰ ਤੱਕ ਸੁਪਰੀਮ ਕੋਰਟ ਇਹ ਫੈਸਲਾ ਨਹੀਂ ਕਰਦੀ ਜੀ ਸਬ ਜਿਹੜੀ ਸਾਡੀ ਜਿਹੜੀ ਹੈ ਚੋਣ ਕਮਿਸ਼ਨ ਹੈ ਜੀ ਚੋਣ ਕਮਿਸ਼ਨ ਦੇ ਕੰਮ ਦੇ ਵਿੱਚ ਸਰਕਾਰ ਦਖਲਅੰਦਾਜ਼ੀ ਕਰ ਸਕਦੀ ਜਾਂ ਨਹੀਂ ਕਰ ਸਕਦੀ ਜੀ ਜਿੰਨੀ ਦੇਰ ਸੁਪਰੀਮ ਕੋਰਟ ਇਹਦਾ ਨਿਪਟਾਰਾ ਨਹੀਂ ਕਰਦੀ ਉਨੀ ਦੇਰ ਤੱਕ ਮੈਂ ਭਾਰਤ ਦੇ ਵਿੱਚ ਕੋਈ ਚੋਟ ਨਿਕਲੋਗਾ ਠੀਕ ਹੈ ਸਰ ਤੇ ਫਿਰ ਸੁਪਰੀਮ ਕੋਰਟ ਨੂੰ ਦਾ ਨਿਪਟਾਰਾ ਕਰਨਾ ਪਿਆ ਉਹਨਾਂ ਨੇ ਕਿਹਾ ਕਿ ਚੋਣ ਕਮਿਸ਼ਨ ਜਿਹੜਾ ਆਜ਼ਾਦ ਹੈ ਜੀ ਸਰਕਾਰ ਨੂੰ ਕੋਈ ਹੱਕ ਨਹੀਂ ਕਿ ਇਹਦੇ ਵਿੱਚ ਕੋਈ ਦਖਲਅੰਦਾਜ਼ੀ ਕਰੇ ਠੀਕ ਹੈ ਸਰ ਪਰ ਅੱਜ ਦੀ ਗੱਡੀ ਕੀ ਹੈ ਜੀ ਅੱਜ ਦੀ ਗੱਡੀ ਹੈ ਕਿ ਜਿਹੜੇ ਹੁਣ ਮੁੱਖ ਚੋਣ ਕਮਿਸ਼ਨਰ ਹੈ ਗਿਆਨੇਸ਼ਵਰ ਜੀ ਕੁਮਾਰ ਜੀ ਗਿਆਨੇਸ਼ਵਰ ਕੁਮਾਰ ਨੂੰ ਇਹ ਸਮਝਿਆ ਜਾਂਦਾ ਹੈ ਕਿ ਉਹ ਆਪਕਾ ਚੌਂਕ ਕਮਿਸ਼ਨ ਹੋਣ ਦੀ ਬਜਾਏ ਉਹ ਭਾਰਤੀ ਜਨਤਾ ਪਾਰਟੀ ਦਾ ਚੌਂਕ ਕਮਿਸ਼ਨ ਹੈ ਅੱਛਾ ਜੀ ਇਹ ਅੰਜਾਮ ਲਾ ਰਹੇ ਹੈ ਵਿਰੋਧੀ ਧਰਮ ਵਿਰੋਧੀ ਫਾਟਾ ਲਾ ਰਹੇ ਹੈ ਇਹ ਵਿਰੋਧੀ ਪਾਰਟੀ ਵਾਲੇ ਲਾ ਰਹੇ ਹੈ ਤੇ ਕਿਉਂ ਲਾ ਰਹੇ ਹੈ ਜੀ ਉਹ ਕਹਿੰਦੇ ਵੀ ਉਹਦੀ ਇੱਕ ਧੀ ਤੇ ਜੁਆਈ ਉਹ ਯੂਪੀ ਦੇ ਵਿੱਚ ਆਈ ਹੈ ਅਫਸਰ ਹੈ ਅੱਛਾ ਜੀ ਤੇ ਉਹਨਾਂ ਨੂੰ ਦੋਨਾਂ ਨੂੰ ਬਹੁਤ ਉੱਚੇ ਅਹੁਦੇ ਤੇ ਲਾ ਰਹੇ ਹਨ ਇੱਕ ਉਹਦੀ ਧੀ ਤੇ ਜੁਆਈ ਜਿਹੜੇ ਹੈਗੇ ਉਹ ਇਨਕਮ ਟੈਕਸ ਦੇ ਵੱਡੇ ਅਫਸਰ ਹੈ ਅੱਛਾ ਜੀ ਤੇ ਉਹਨਾਂ ਨੂੰ ਵੀ ਮਿਲਾਈਦਾਰ ਉਹਨਾਂ ਦੇ ਦਲਾਫ ਨੇ ਜੀ ਉਹਦੇ ਵਿੱਚ ਦੇ ਵਿੱਚ ਜੋ ਸਰਕਾਰ ਚਾਹੁੰਦੀ ਹੈ ਉਹ ਕਰੀ ਜਾਂਦੇ ਕਰੀ ਜਾਂਦੇ ਹੁਣ ਜਿਹੜੀਆਂ 65 ਲੱਖ ਬੋਟਾਂ ਕੱਟੀਆਂ ਐ ਇੱਥੇ ਵੀ ਆਪ ਕੋ ਜੀਸ਼ੰਦਾ ਵਿਰੋਧੀ ਤਰ੍ਹਾਂ ਦਾ ਇਹ ਇਲਜ਼ਾਮ ਆ ਕਿ ਗਿਆਨੇਸ਼ਵਰ ਕੁਮਾਰ ਨੇ ਭਾਰਤ ਦੇ ਮੁਖ ਚੋਣ ਕਮਿਸ਼ਨਰ ਨੇ ਜਿਹੜਾ ਇਹ ਕੰਮ ਕੀਤਾ ਹੈ ਜੀ ਇਹ ਕੰਮ ਸਰਕਾਰ ਨੂੰ ਖੁਸ਼ ਕਰਨ ਵਾਸਤੇ ਕੀਤਾ ਉਹਨਾਂ ਨੇ ਇਹ ਗੱਲ ਕਹੀ ਜੀ ਇਹ ਕਹਿਣ ਤੋਂ ਬਾਅਦ ਮਤਲਬ ਹੋ ਗਿਆ ਹੁਣ ਕਾਫੀ ਗੱਲ ਉਲਟੀ ਹੋਈ ਹੈ ਜੀ ਹੁਣ ਚੋਣ ਕਮਿਸ਼ਨ ਮੈਨੂੰ ਨਹੀਂ ਸਮਝ ਆ ਜੀ ਇਹ ਚੋਣ ਕਮਿਸ਼ਨ ਇਹ ਕਿਉਂ ਇਹ ਕੋਈ ਕੰਮ ਕਰਦਾ ਪਰ ਦੇਖਦੇ ਆਪਾਂ ਕਿ ਅਗਲੇ ਦਿਨਾਂ ਦੇ ਵਿੱਚ ਜਦੋਂ ਸਰਵਾਈ ਹੋਊਗੀ ਇਹਦੇ ਵਿੱਚ ਸੁਪਰੀਮ ਕੋਰਟ ਸੁਪਰੀਮ ਕੋਰਟ ਕੀ ਫੈਸਲਾ ਲੈਂਦੀ ਹੈ ਸੁਪਰੀਮ ਕੋਰਟ ਨੂੰ ਇਹ ਕਹਿੰਦਾ ਦੀ ਤੁਸੀਂ ਸਾਡੇ ਕੰਮ ਵਿੱਚ ਦਖਲ ਨਾ ਦਿਓ ਜੀ ਅੱਛਾ ਇਹਦਾ ਕੀ ਟਿੱਡ ਦੁਖਦਾ ਜੀ ਚੋਣ ਕਮਿਸ਼ਨ ਦਾ ਜਿਹੜਾ ਇਹ ਇਹ ਕੰਮ ਕਰ ਰਿਹਾ ਜੀ ਹਾਂ ਹੁਣ ਚੋਣ ਕਮਿਸ਼ਨ ਦਾ ਟਿੱਡ ਕੀ ਦੁਖਦਾ ਜਿਹੜੀ ਤੁਸੀਂ ਇਹ ਗੱਲ ਬ੍ਰਮੀ ਤੱਕ ਕੋਈ ਦੁਖਣਾ ਨਹੀਂ ਚਾਹੀਦਾ ਜੀ ਚੋਣ ਕਮਿਸ਼ਨ ਇੱਕ ਆਧਾਰ ਹੈ ਪਰ ਚੋਣ ਕਮਿਸ਼ਨ ਦੇ ਨੇ ਤਿੰਨ ਕਮਿਸ਼ਨਰ ਹੈ ਜੀ ਉਹਨਾਂ ਨੂੰ ਇਸ ਗੱਲ ਦੀ ਗੱਲ ਹੈ ਕਿ ਇੱਥੇ ਕਿਤੇ ਆਪੋਜੀਸ਼ਨ ਪਾਰਟੀ ਹੈ ਜਿਹੜੀ ਉਹ ਉਹ ਹਾਬੀ ਨਾ ਹੋ ਜੀ ਆਪੋਜੀਸ਼ਨ ਪਾਰਟੀ ਜਾਂ ਆਪੋਜੀਸ਼ਨ ਪਾਰਟੀ ਦਾ ਜੀ ਐਸਪਰੈ ਤੁਹਾਨੂੰ ਪਤਾ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਹੈ ਜੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਇੱਕ ਗੱਠਜੋੜ ਬਣਿਆ ਚੋੜਾਂ ਬਾਸਤੀ ਜਿਹਨੂੰ ਐਡੀ ਕਹਿੰਦੇ ਆ ਨੈਸ਼ਨਲ ਡੈਮੋਕ੍ਰੈਟਿਕ ਅਲਾਈਐਂਸ ਜੀ ਦੂਜੇ ਪਾਸੇ ਕਾਂਗਰਸ ਪਾਰਟੀ ਵੱਡੀ ਪਾਰਟੀ ਹੈ ਜੀ ਵਿਰੋਧੀ ତਰ੍ਹਾਂ ਆ ਕੋ ਕਾਂਗਰਸ ਪਾਰਟੀ ਦਾ ਲੀਡਰ ਰਾਹੁਲ ਰਾਹੁਲ ਗਾਂਧੀ ਹੈ ਜੀ ਜੀ ਉਹਨਾਂ ਨੇ ਕੁਝ ਹੋਰ ਪਾਰਟੀਆਂ ਨੇ ਮਿਲ ਕੇ ਇੱਕ ਗੱਠਜੋੜ ਬਣਾਇਆ ਜਿਹਨੂੰ ਇੰਡੀਆ ਕਹਿੰਦੇ ਆ ਇੰਡੀਆ ਜੀ ਇੰਡੀਆ ਗੱਠਜੋੜ ਠੀਕ ਹੈ ਜੀ ਇੰਡੀਆ ਗੱਠਜੋੜ ਵਾਲੀ ਹੁਣ ਇਸ ਵੇਲੇ ਇੱਕ ਬਹੁਤ ਵੱਡੀ ਚੁਣੌਤੀ ਬਣੀ ਆ ਸਰਕਾਰ ਵਾਸਤੇ ਕਿਉਂਕਿ ਪਿਛਲੀਆਂ ਚੋਣਾਂ 'ਚ ਵੀ ਆਪਾਂ ਪਾਰਲੀਮੈਂਟਰੀਆ ਦੇਖੀ 2024 'ਚ ਜੀ ਉਦੋਂ ਭਾਰਤੀ ਜਨਤਾ ਪਾਰਟੀ ਨੇ ਕਹਿ ਸੀ ਸਾਡਾ ਨਿਸ਼ਾਨਾ 400 ਸੇ ਪਾਰ ਜੀ ਜੀ ਪਰ ਰਹਿ ਗਈਆਂ 200 200 ਕੁ ਸਿੱਟਾ 40 40 ਹਾਂ 40 ਸੀਟਾਂ ਰਹਿ ਗਈਆਂ ਜਿਹੜੀਆਂ ਉਹ ਮਤਲਬ ਹੈ ਵੀ ਇਸ ਵੇਲੇ ਜਿਹੜੀ ਪਹਿਲਾਂ ਭਾਰਤੀ ਜਨਤਾ ਪਾਰਟੀ ਦੀ ਆਪ ਦੀ ਨਰੋਲ ਸਰਕਾਰ ਬਣਾਉਣੀ ਚਾਹੁੰਦੀ ਸੀ ਹੁਣ ਉਹ ਐਨਡੀਏ ਦੀਆਂ ਵਸਾਕੀਆਂ ਦੇ ਉੱਤੇ ਨਿਰਭਰ ਹੈ ਉਹ ਸਰਕਾਰ ਚੱਲਦੀ ਹੈ ਬਿਹਾਰ ਦੇ ਵਿੱਚੋਂ ਚੋਣਾਂ ਹੋਣਗੀਆਂ ਜੀ ਬਿਹਾਰ ਦੇ ਵਿੱਚ ਰੋਹਨ ਗਾਂਧੀ ਤੇ ਤੇਜਸਵੀ ਜੱਦਵ ਤੇ ਉਹਨਾਂ ਦੀ ਅਗਵਾਈ ਵਾਲਾ ਮਹਾਗੱਠ ਜੁਰ ਜਿਹੜਾ ਹੈਗਾ ਉਹਨੇ ਬਹੁਤ ਵੱਡਾ ਇੱਕ ਵਕਤ ਪਾਇਆ ਹੋਇਆ ਜੀ ਉਹਦੇ ਵਿੱਚ ਇਹ ਆ ਰਿਹਾ ਕਿ ਉੱਥੇ ਵੱਡੇ ਪੱਧਰ ਦੇ ਉੱਤੇ ਹੇਰਾ ਫੇਰੀ ਕੀਤੀ ਜਾ ਸਕਦੀ ਜੀ ਜੀ ਉਸ ਤੋਂ ਪਹਿਲਾਂ ਤੁਹਾਨੂੰ ਪਤਾ ਮਹਾਰਾਸ਼ਟਰ ਦੇ ਵਿੱਚ ਚੋਣਾਂ ਹੋਈਆਂ ਹਰਿਆਣਾ ਦੇ ਵਿੱਚ ਚੋਣਾਂ ਹੋਈਆਂ ਜੀ ਉੱਥੇ ਇਲਜ਼ਾਮ ਲੱਗਦੀ ਆ ਪੋਜੀਸ਼ਨ ਪਾਰਟੀ ਬਾਰੇ ਇਲਜ਼ਾਮ ਲਾਏ ਜਾ ਰਹੇ ਆ ਕਿ ਜਿਹੜੀਆਂ ਆ ਚੋਣਾਂ ਹੋ ਰਹੀਆਂ ਨੇ ਇਹ ਦੇ ਰਾਜਨੀਤਿਕ ਮਸ਼ੀਨਾ ਦੇ ਰਾਹੀਂ ਜੀ ਜਿਹੜਾ ਇਹਦੇ ਡਾਟੇ ਦੇ ਵਿੱਚ ਹੇਰਾ ਫੇਰੀ ਕੀਤੀ ਜਾਂਦੀ ਜੀ ਤੇ ਜਿੱਥੇ-ਜਿੱਥੇ ਸਾਰੇ ਜਿਹੜੇ ਹੈਗੇ ਸਰਵੇ ਹੋਈ ਸੀ ਉਹਨਾਂ ਸਰਵੇਸ ਦੇ ਵਿੱਚ ਇਹ ਆ ਗਿਆ ਸੀ ਕਿ ਉੱਥੇ ਕਾਂਗਰਸ ਪਾਰਟੀ ਦਾ ਵਿਰੋਧੀ ਤਰਵਾਲੀ ਜਿੱਤ ਰਹੀ ਤੇ ਭਾਰਤੀ ਜਨਤਾ ਪਾਰਟੀ ਹਾਰ ਰਹੀ ਜੀ ਲੇਕਿਨ ਸਾਰੇ ਥਾਂਾਂ 'ਤੇ ਜਿੱਤ ਗਈ ਭਾਰਤੀ ਜਨਤਾ ਪਾਰਟੀ ਬਿਲਕੁਲ ਬਿਲਕੁਲ ਜੀ ਮਹਾਰਾਸ਼ਟਰ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਇੱਕ ਪਿੰਡ ਹੈ ਜੀ ਜਿਸ ਪਿੰਡ ਦੇ ਲੋਕਾਂ ਨੇ ਕਹਿ ਕੇ ਅਸੀਂ ਜਿਹੜਾ ਕੈਂਡੀਡੇਟ ਉੱਥੇ ਜਿੱਤਿਆ ਵਾ ਉਹ ਪਿੰਡ ਦੇ ਵਿੱਚੋਂ ਜਿਹਨੂੰ ਸਭ ਤੋਂ ਵੱਧ ਵੋਟਾਂ ਪਾਈਆਂ ਉਹਨੂੰ ਤਾਂ ਕਹਿੰਦੇ ਸੀ ਵੋਟ ਹੀ ਨਹੀਂ ਪਾਈ ਅੱਛਾ ਜੀ ਉਹ ਕਹਿੰਦੇ ਵੀ ਐਂ ਕਰੋ ਕਹਿੰਦੇ ਵੀ ਸਾਡੀਆਂ ਵੋਟਾਂ 'ਚ ਹੋਈ ਹੈ ਹੈਰਾਫਰੀ ਠੀਕ ਹੈ ਜੀ ਲਓ ਜੀ ਕਹਿੰਦੇ ਫਿਰ ਅਸੀਂ ਐਂ ਕਰਾਂਗੇ ਆਪਾਂ ਦੁਬਾਰਾ ਪੋਲਿੰਗ ਕਰਵਾ ਲਾਓ ਕਰਾ ਲਓ ਜੀ ਤੇ ਪੋਲਿੰਗ ਕਰਾਵਾਂਗੇ ਆਪਾਂ ਸੰਦੂਖ ਦੇ ਵਿੱਚ ਵੋਟਾਂ ਪਾ ਕੇ ਠੀਕ ਹੈ ਜੀ ਉਹਨਾਂ ਨੇ ਚੋਣ ਕਮਿਸ਼ਨ ਤੱਕ ਬੀਸੀ ਵਗੈਰਾ ਤੱਕ ਪਹੁੰਚ ਕੀਤੀ ਹੋਏ ਕਹਿੰਦੇ ਨਹੀਂ ਹੋਏ ਤਾਂ ਅਸੀਂ ਆਪ ਹੀ ਕਰਵਾ ਲਵਾਂਗੇ ਠੀਕ ਹੈ ਜੀ ਉਹ ਕਹਿੰਦੇ ਤੁਹਾਨੂੰ ਕਰ ਨਹੀਂ ਦਿੰਦੇ ਉੱਥੇ ਕਰਫਿਊ ਵਗੈਰਾ ਲਾਉਣ ਵਾਲੀ ਗੱਲ ਕਰਦੇ ਠੀਕ ਹੈ ਸਰ ਔਰ ਕਹਿੰਦੇ ਜੋ ਮਰਜ਼ੀ ਕਰ ਲੋ ਅਸੀਂ ਕਰਾਂਗੇ ਉਹਨਾਂ ਨੇ ਜੋ ਕਰਕੇ ਦੇਖਿਆ ਉੱਥੇ ਸਾਰਾ ਕੁਝ ਉਹ ਵੋਟਾਂ ਉਦੋਂ ਜਿਹੜੀਆਂ ਜਿੰਨੀਆਂ ਪ ਇਹਦਾ ਮਤਲਬ ਹੈ ਕਿ heira-pheri ਤਾਂ ਹੁੰਦੀ ਸੀ ਠੀਕ ਹੈ ਜੀ ਹੁਣ ਉਹ ਕਹਿੰਦੇ ਨੇ ਜਿਹੜਾ ਚੋਣ ਕਮਿਸ਼ਨ ਹੈ ਚੋਣ ਕਮਿਸ਼ਨ heira-pheri ਕਰਦਾ ਹੈ ਜੀ ਨਰਪੱਖ ਚੋਣਾ ਕਰਵਾਉਣ ਦੇ ਵਾਸਤੇ ਉਹ ਜਿਹੜੇ ਹੁਣ ਸੁਪਰੀਮ ਕੋਰਟ ਦੇ ਵਿੱਚ ਗਏ ਹੋਏ ਗਏ ਹੋਇਆ ਜੀ ਠੀਕ ਹੈ ਇਹ ਸੁਪਰੀਮ ਕੋਰਟ ਜਿਹੜੀ ਹੈਗੀ ਆ ਇਹਦੇ ਵਿੱਚ ਦਖਲ ਦੇਵੇ ਇਹ ਜਿਹੜੀਆਂ ਚੋਣਾਂ ਦੇ ਵਿੱਚ ਜਿਹੜੀਆਂ ਵੋਟਰ ਸੂਚੀਆਂ ਵਗੈਰਾ ਬਣਾਉਣੀਆਂ ਉਹਦੇ ਵਿੱਚ ਮਤਲਬ ਧਾਂਦ ਲੀਆਂ ਨਾ ਹੋ ਸਕਣ ਜੀ ਅਗਲੀ ਗੱਲ ਉਹ ਕਹਿੰਦੇ ਵੀ ਇਹਦੇ ਵਿੱਚ ਜਿਹੜਾ ਠੀਕ ਤਰੀਕੇ ਦੇ ਨਾਲ ਜਿਹੜੀ ਹੈ ਪਾਰਦਰਸ਼ੀ ਚੋਣ ਪਾਰਦਰਸ਼ੀ ਚੋਣ ਹੋਵੇ ਪਾਰਦਰਸ਼ੀ ਚੋਣ ਵਡਾਉਣ ਵਾਸਤੇ ਚੋਣ ਕਮਿਸ਼ਨ ਦਾ ਨਿਰਪੱਖ ਹੋਣਾ ਬਹੁਤ ਜ਼ਰੂਰੀ ਹੈ ਜੀ ਲੇਕਿਨ ਚੋਣ ਕਮਿਸ਼ਨ ਨੇ ਥੇ ਕਿ ਧਿਰ ਬਣਿਆ ਹੋਇਆ ਹੈ ਜੀ ਉਹ ਜਦੋਂ ਚੋਣ ਕਮਿਸ਼ਨ ਐਕਸਪੋਜ਼ ਹੋ ਰਿਹਾ ਹੈ ਜੀ ਤੁਸੀਂ ਇਹ ਦੇਖੋ ਕਿ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਜੀ ਇੱਕ ਕੈਂਪੇਨ ਚੱਲੀ ਹੋਈ ਹੈ ਕਿ ਜਿਹੜੀ ਅੱਗੇ ਬੋਟ ਚੋਰੀ ਰੋਕੀ ਜਾਵੇ ਰੋਕੀ ਜਾਵੇ ਜੀ ਔਰ ਥਾਂ ਥਾਂ ਤੇ ਟੈਸਟਵੇ ਡਰਾ ਲੱਗੇ ਬੋਟ ਚੋਰ ਗੱਦੀ ਸ਼ੋਰ ਇਹ ਲੱਗ ਰਿਹਾ ਹੈ ਜੀ ਇੱਕ ਕੰਪੇਨ ਜਿਹੜੀ ਹੈਗੀ ਆ ਬਿਹਾਰ ਤੋਂ ਸ਼ੁਰੂ ਹੋਈ ਹੈ ਤੇ ਹੁਣ ਇਹ ਦੇਸ਼ ਪਿਆਰੀ ਬਣਦੀ ਜਾ ਰਹੀ ਹੈ ਜੀ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਇਹੋ ਜਿਹੇ ਬਹੁਤ ਸਾਰੇ ਮਾਮਲੇ ਉਠਾਈ ਹੈ ਜੀ ਜਿੱਥੇ ਜਿੱਥੇ ਵੋਟਾਂ ਦੇ ਵਿੱਚ ਹੀਰਾ ਫੇਰੀ ਹੋਈ ਹੈ ਜੀ ਉਹਦੇ ਵਿੱਚ ਜਿਹੜਾ ਬੇਨਕਾਬ ਕੌਣ ਹੁੰਦਾ ਐਕਸਪੋਜ਼ ਕੌਣ ਹੁੰਦਾ ਚੋਣ ਕਮਿਸ਼ਨ ਹੁੰਦਾ ਚੋਣ ਕਮਿਸ਼ਨ ਹੁੰਦਾ ਬਿਲਕੁਲ ਚੋਣ ਕਮਿਸ਼ਨ ਉਹਨੇ ਚਾਹੁੰਦਾ ਕਿ ਜਿਹੜੀਆਂ ਸਾਡੀਆਂ ਹੀਰਾ ਫੇਰੀਆਂ ਜਿਹੜੀਆਂ ਸਾਡੀਆਂ 420 ਸੀ ਜੀ ਉਹ ਕਿਤੇ ਸਰਕਾਰ ਦੇ ਸਾਹਮਣੇ ਨਹੀਂ ਗਈਆਂ ਅਦਾਲਤ ਦੇ ਸਾਹਮਣੇ ਨਹੀਂ ਗਈਆਂ ਨਾ ਅਦਾਲਤ ਉਹਦੇ ਵਿੱਚ ਨਿਕਲਦੀ ਨਹੀਂ ਨਾ ਕਰੀ ਆਪਾਂ ਜਾਣਦੇ ਕਿ ਅਦਾਲਤ ਨੇ ਪਹਿਲਾਂ ਵੀ ਪਹਿਲਾਂ ਇਹਨਾਂ ਨੇ ਇੱਕ ਇਲੈਕਟਰਲ ਬਾਂਡ ਵਾਲੀ ਗੱਲ ਕੀਤੀ ਸੀ ਜੀ ਇਲੈਕਟਰਲ ਬਾਂਡ ਕੀ ਸੀ ਜੀ ਕਿ ਜਿਨ੍ਹਾਂ ਲੋਕਾਂ ਨੇ ਚੰਦਾ ਦੇਣਾ ਪੱਕਾ ਪੋਲਿਟੀਕਲ ਪਾਰਟੀਆਂ ਨੂੰ ਉਹ ਚੰਦਾ ਦੇਣ ਉਹ ਸਟੇਟ ਬੈਂਕ ਆਫ ਇੰਡੀਆ ਕੋਲ ਜਾਣ ਜੀ ਉੱਥੋਂ ਜਾ ਕੇ ਇੱਕ ਉਹ ਬਾਂਡ ਖਰੀਦ ਲੈਣ ਜੀ ਬਾਂਡ ਖਰੀਦ ਕੇ ਉਹ ਸਿੱਧੇ ਦਾ ਸਿੱਧਾ ਜਾ ਕੇ ਇਹਦਾ ਦੇ ਦੇਣ ਜਿਹੜੀ ਮਰਜ਼ੀ ਆ ਪਾਰਟੀ ਨੂੰ ਭਰ ਕੇ ਦੇ ਦੇਣ ਜਿੰਨਾ ਮਰਜ਼ੀ ਚੰਦਾ ਭਰ ਕੇ ਦੇ ਦੇਣ ਪਰ ਉਹਦਾ ਕਿਸੇ ਨੂੰ ਪਤਾ ਨਹੀਂ ਲੱਗਦਾ ਪਤਾ ਨਹੀਂ ਲੱਗਦਾ ਇਹ ਮਾਮਲਾ ਵੀ ਸੁਪਰੀਮ ਕੋਰਟ ਗਿਆ ਸੀ ਉਹਨਾਂ ਨੇ ਕਿਹਾ ਜੀ ਕਿਹੜੀ ਪਾਰਟੀ ਨੂੰ ਕਿੰਨਾ ਚੰਦਾ ਗਿਆ ਇਹਦਾ ਪਤਾ ਲੱਗਦੀ ਤੁਸੀਂ ਕਿਹੜੇ ਬੰਦੇ ਨੇ ਦਿੱਤਾ ਇਸ ਗੱਲ ਨੂੰ ਛੱਡ ਦਿਓ ਜਿਹੜੇ ਉਹਨਾਂ ਦੇ ਕੋਲੇ ਨੰਬਰ ਹੈ ਜਿਹੜੇ ਬਾਡ ਦੇ ਨੰਬਰ ਹੈ ਉਹਨਾਂ ਬਾਡ ਦੇ ਨੰਬਰਾਂ ਤੋਂ ਪਤਾ ਲਗਾ ਕਰੋ ਕਿ ਕਿਹੜੇ ਕਿਹੜੇ ਕਿੰਨ ਕਿੰਨਾ ਚੰਦਾ ਦਿੰਦਾ ਇਹਦਾ ਪਤਾ ਲੱਗਣਾ ਜਿੰਦਾ ਕਿੰਨਾ ਚੰਦਾ ਸੁਪਰੀਮ ਕੋਰਟ ਉਹਦੇ ਵੀ ਬੜਾ ਰੌਲਾ ਪਾਇਆ ਸੀ ਇਲੈਕਸ਼ਨ ਕਮਿਸ਼ਨ ਨੇ ਵੀ ਕਹਿ ਸੀ ਇਹ ਗੱਲ ਨਹੀਂ ਹੋਣੀ ਚਾਹੀਦੀ ਜੀ ਜੀ ਔਰ ਨਾਲ ਹੀ ਜਿਹੜੀ ਹੈਗੀ ਹੈ ਪਰ ਸਰਕਾਰ ਵੀ ਕਹਿੰਦੀ ਸੀ ਨਹੀਂ ਹੁੰਦੀ ਤੇ ਉਹ ਉਹ ਸੁਪਰੀਮ ਕੋਰਟ ਤੇ ਫੈਸਲਾ ਕਰਤਾ ਸੀ ਕਿ ਤੁਹਾਨੂੰ ਇਹ ਦਸਲਾ ਪੜਾ ਤੇ ਫਿਰ ਜਿਹੜਾ ਪ੍ਰਵਿੰਦਰਜੀ ਦੱਸਿਆ ਉਹਨਾਂ ਨੇ ਉਹਦੇ ਚ ਪਤਾ ਲੱਗਾ ਕਿ ਉਹਦੇ ਵੱਡਾ ਹਿੱਸਾ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਗਿਆ ਅੱਛਾ ਜੀ ਇਹ ਵੱਡਾ ਹਿੱਸਾ ਭਾਰਤੀ ਜਨਤਾ ਪਾਰਟੀ ਨੂੰ ਗਿਆ ਤੇ ਜਿਹੜੇ ਚੰਦਾ ਦੇਣ ਵਾਲੇ ਤਾਂ ਅਮੀਰ ਲੋਕ ਹੈ ਫਿਰ ਅਮੀਰ ਲੋਕਾਂ ਨੂੰ ਜਿਹੜੇ ਨਜਰੇ ਕਾਰਪੋਰੇਟਰ ਜਿਹੜੇ ਹੈਗੇ ਉਹਨਾਂ ਕਾਰਪੋਰੇਟਰਾਂ ਨੂੰ ਫਿਰ ਉਹਨਾਂ ਦੇ ਟੈਕਸਾਂ ਦੇ ਵਿੱਚ ਜਿਹੜੀ ਹਲ ਟੁਰਨਾ ਬਿੰਦਗੇ ਉਹਨਾਂ ਨੂੰ ਰਾਇਤਾ ਮਿਲਦੀਆਂ ਪਿਛਲੇ ਸਮੇਂ ਦੇ ਵਿੱਚ ਆਪਾਂ ਇਹ ਦੇਖਿਆ ਕਿ ਐਨਪੀ ਜੀ ਉਹ ਪੈਸਾ ਜਿਹੜਾ ਉਗਰਾਹ ਹੈ ਨਹੀਂ ਜਾ ਸਕਦਾ ਉਹਨੂੰ ਬੱਟੇ ਖੱਤੇ ਪਾ ਕੇ ਉਹਨਾਂ ਦੀ 16000 ਕਰੋੜ ਰੁਪਏ ਬਾਪ ਦਿੱਤਾ ਸੀ ਇਹ ਬਾਤ ਜਿਹੜੀ ਮੇਰੇ ਦੇ ਵਿੱਚ ਗਿਆਦਾ ਹੈ ਹਾਂਜੀ ਬਿਲਕੁਲ ਬਿਲਕੁਲ ਇਸ ਵਾਸਤੇ ਜਿਹੜੀ ਉਹ ਵੱਡੇ ਪਦਰ ਉੱਤੇ ਜਿਹੜੇ ਅਮੀਰ ਲੋਕ ਹੈ ਅਮੀਰ ਲੋਕਾਂ ਬਾਸ ਪ੍ਰਤੀ ਸਰਕਾਰ ਦੀ ਮਿਲੀ ਭੁਗਤ ਹੈ ਉਹ ਮਿਲੀ ਭੁਗਤ ਨੰਗੀ ਨਾ ਹੋ ਜੇ ਉਹ ਨੰਗੀ ਤਾਂ ਹੀ ਹੁੰਦੀ ਹੈ ਜੇ ਆਹੇਰਾ-ਵੇਰੀਆਂ ਪਤਾ ਲੱਗਣਗੇ ਬਿਲਕੁਲ ਬਿਲਕੁਲ ਇਸ ਕਰਕੇ ਜਿਹੜਾ ਚੋਣ ਕਮਿਸ਼ਨ ਦਾ ਸੁਖਦਾ ਤਾ ਦੁੱਖਦਾ ਹਾਂ ਲੱਗਦਾ ਸੋ ਆਪਣੇ ਆਪ ਦੇ ਇੱਕ ਬਹੁਤ ਵੱਡੀ ਗੱਲ ਹੈ ਕਿ ਜੇ ਚੋਣ ਕਮਿਸ਼ਨ ਨਿਰਪੱਖ ਹੈ ਜੀ ਤਾਂ ਉਹਨੂੰ ਇਹ ਲੋੜ ਕੀ ਪੈਗੀ ਕਿ ਸੁਪਰੀਮ ਕੋਰਟ ਨੂੰ ਕਵੇ ਦਖਲ ਨਾ ਕਰੀ ਦਖਲ ਨਾ ਦੇਵੇ ਸੁਪਰੀਮ ਕੋਰਟ ਕਿਸੇ ਵੀ ਮਾਮਲੇ 'ਚ ਦਖਲ ਦੇ ਸਕਦੀ ਹੈ ਸੁਪਰੀਮ ਪਾਵਰ ਹੈ ਇੱਥੋਂ ਤੱਕ ਵੀ ਹੈ ਸੁਪਰੀਮ ਕੋਰਟ ਕਿ ਜੇ ਸੰਵਿਧਾਨ ਦੇ ਵਿੱਚ ਕੋਈ ਵਿਅਕਤੀਕ ਤਰੀਕਾ ਕਰਨਾ ਹੋਵੇ ਤਾਂ ਸੰਵਿਧਾਨ ਦੇ ਵਿੱਚ ਇੱਕ ਆਰਟੀਕਲ ਹੈ 142 ਜੀ ਆਰਟੀਕਲ 142 ਦੇ ਰਾਹੀਂ ਸੁਪਰੀਮ ਕੋਰਟ ਕੋਈ ਵੀ ਫੈਸਲਾ ਲੈ ਸਕਦੀ ਹੈ ਤੇ ਮੈਂ ਤੁਹਾਨੂੰ ਦਿੰਦਾ ਇੱਕ ਮਿਸਾਲ ਦਿੰਦਾ ਅਜੁੱਧੇ ਦੇ ਵਿੱਚ ਰਾਮ ਮੰਦਰ ਹੈ ਜੀ ਆ ਰਾਮ ਮੰਦਰ ਦਾ ਤੇ ਬਾਬਰੀ ਮਸਜਿਦ ਦਾ ਝਗੜਾ ਬਹੁਤ ਲੰਬੇ ਸਮੇਂ ਵਿੱਚ ਚੱਲਿਆ ਆਉਂਦਾ ਸੀ ਬਿਲਕੁਲ ਬਿਲਕੁਲ ਉਹ ਚੱਲਦਿਆਂ ਚੱਲਦਿਆਂ ਆਲਟੀਮੇਟਲੀ ਜੋ ਸੁਪਰੀਮ ਕੋਰਟ ਨੇ ਉਹ ਫੈਸਲਾ ਕੀਤਾ ਜੀ ਉਹਨਾਂ ਨੇ ਆਰਟੀਕਲ 142 ਦੇ ਰਾਹੀਂ ਉਹਦਾ ਫੈਸਲਾ ਕੀਤਾ ਜੀ ਜੀ ਇਹ ਤੁਸੀਂ ਜੱਜਮੈਂਟ ਪੜ੍ਹ ਲਓ ਜੱਜਮੈਂਟ ਦੇ ਵਿੱਚ ਜਿਵੇਂ ਜਿਵੇਂ ਲਿਖਿਆ ਜਾ ਰਿਹਾ ਹੈ ਕਿ ਇਹ ਨੇ ਆ ਸਬੂਤ ਦਿੱਤਾ ਇਹ ਨੇ ਸਬੂਤ ਦਿੱਤਾ ਉਹਦੇ ਮੁਤਾਬਕ ਉਹ ਫੈਸਲਾ ਬਾਬਰੀ ਮਸਜਿਦ ਦੇ ਹੱਕ ਵਿੱਚ ਹੋਣਾ ਚਾਹੀਦਾ ਸੀ ਜੀ ਪਰ ਸੁਪਰੀਮ ਕੋਰਟ ਨੇ ਕਿਹਾ ਕਿ ਆਰਟੀਕਲ 142 ਦਾ ਇਸਤੇਮਾਲ ਕਰਦੇ ਹੋਏ ਆ ਜੀ ਸੁਪਰੀਮ ਕੋਰਟ ਨੇ ਫੈਸਲਾ ਦਿੰਦੀ ਹੈ ਕਿ ਇੱਥੇ ਮੰਦਿਰ ਬਣੂਗਾ ਮੰਦਿਰ ਬਣੂਗਾ ਠੀਕ ਹੈ ਇੱਥੇ ਮੰਦਿਰ ਬਣਾਇਆ ਜਾਵੇ ਤੇ ਦੂਜੇ ਪਾਸੇ ਜਿਹੜੀ ਹੈਗੀ ਆ ਬਾਬਰੀ ਮਸਜਿਦ ਵਾਸਤੇ ਬਾਹਰ ਸ਼ਹਿਰ ਤੋਂ ਬਾਹਰ ਉਹਨਾਂ ਨੂੰ ਜਗਤ ਜਮੀਨ ਦੇ ਦਿੱਤੀ ਜਾਵੇ ਤੇ ਬਾਬਰੀ ਮਸਜਿਦ ਉੱਤੇ ਬਣਾ ਲੈਣ ਠੀਕ ਹੈ ਜੀ ਹੁਣ ਮੰਦਿਰ ਤਾਂ ਉੱਥੇ ਬਣ ਗਿਆ ਬਣ ਗਿਆ ਜੀ ਲੇਕਿਨ ਬਾਬਰੀ ਮਸਜਿਦ ਤਾਂ ਅਜੇ ਤੱਕ ਨਹੀਂ ਬਣੀ ਉਹ ਮਸਜਿਦ ਨਹੀਂ ਬਣੀ ਜੀ ਇਹ ਜਿਹੜਾ ਉਹਨਾਂ ਨੇ ਜਿਹੜਾ ਸੁਪਰੀਮ ਕੋਰਟ ਨੇ ਇਹਰਾ ਫੈਸਲਾ ਦਿੱਤਾ ਉਹਦੇ ਵਿੱਚ ਕਿਹਾ ਕੀ ਸੀ ਜੀ ਉਹਨਾਂ ਨੇ ਕੈਸੇ ਆਰਟੀਕਲ 142 ਦੇ ਰਾਹੀਂ ਅਸੀਂ ਇਹ ਫੈਸਲਾ ਤਾਂ ਦੇ ਰਹੇ ਹਾਂ ਕਿਉਂਕਿ ਇਹ ਮਾਮਲਾ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਹੈ ਬਿਲਕੁਲ ਇਹ ਆਸਥਾ ਨਾਲ ਜੁੜਿਆ ਹੋਇਆ ਹੈ ਜੇ ਸੁਪਰੀਮ ਕੋਰਟ ਇਹ ਫੈਸਲਾ ਕਰ ਸਕਦੀ ਹੈ ਇੱਕ ਪਾਸੇ ਲੋਕਤੰਤਰ ਦਾ ਸਵਾਲ ਹੈ ਜੇ ਲੋਕਤੰਤਰ ਨੂੰ ਤੁਸੀਂ ਲੋਕਤੰਤਰ ਦਾ ਇੱਕ ਉਹਦੇ ਤੇ ਪਰਦਾ ਪਾ ਕੇ ਪਰਦਾ ਪਾ ਕੇ ਤੇ ਜੋਕਤੰਤਰ ਬਣਾ ਦਿਓ ਜੋਕਰ ਨੂੰ ਲੈ ਆਓ ਇਲੈਕਸ਼ਨ ਕਮਿਸ਼ਨ ਨਿਰਪੱਖ ਚੋਣਾਂ ਕਰਾਉਣ ਦੀ بجائے ਇੱਕ ਧਿਰ ਬਣ ਕੇ ਧਿਰ ਬਣ ਗਈ ਜੇ ਉਹ ਇੱਕ ਇੱਕ ਧਿਰ ਦੇ ਹੱਕ ਵਿੱਚ ਪੁੱਛਦਾ ਹੈ ਪੁੱਛਦਾ ਜੀ ਤਾਂ ਉਹਦੇ ਵਿੱਚ ਫਿਰ ਸੁਪਰੀਮ ਕੋਰਟ ਦਾ ਦਖਲ ਦੇਉਗੇ ਦੇਉਗੇ ਜੀ ਬਿਲਕੁਲ ਹੁਣ ਸੁਪਰੀਮ ਕੋਰਟ ਸੁਪਰੀਮ ਕੋਰਟ ਨੂੰ ਚੋਰੀ ਕਰਨ ਵਾਲਾ ਬੰਦਾ ਚੋਰ ਕਹਿੰਦਾ ਹੈ ਕਿ ਜੀ ਮੈਂ ਚੋਰੀ ਕਰੂੰਗਾ ਮੈਂ ਇੱਕ ਚੋਰੀ ਕਰਾਂ ਜੋ ਵਰਦੀ ਅਗਰ ਤੁਸੀਂ ਰੱਖਣਾ ਤੁਸੀਂ ਨਾ ਬੋਲੋ ਉਹ ਦਖਲ ਕਿਉਂ ਦੇਣਾ ਉਹ ਦਖਲ ਦੇਣਾ ਬੰਦਾ ਸੁਪਰੀਮ ਕੋਰਟ ਬਣਾਈ ਕਾਦੀ ਕਾਤੇ ਜਿੰਨਾ ਲੋਕਾਂ ਨੇ ਸਾਡੇ ਨੇ ਸੰਵਿਧਾਨ ਬਣਾਇਆ ਉਹਨਾਂ ਨੇ ਸੰਵਿਧਾਨ ਬਣਾਇਆ ਹੀ ਇਸ ਤੰਗ ਨਾਲ ਸੀ ਜੀ ਕਿ ਇੱਥੇ ਮਤਲਬ ਕਾਨੂੰਨ ਦੀ ਕਾਇਦੇ ਦੀ ਉਲੰਘਣਾ ਨਾ ਹੋ ਸਕੇ ਸੰਵਿਧਾਨ ਦੀ ਉਲੰਘਣਾ ਨਾ ਹੋਣਾ ਇਸ ਕਰਕੇ ਉਹਨਾਂ ਨੇ ਇਹ ਪ੍ਰਬੰਧ ਕੀਤੇ ਹੋਏ ਜੀ ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਪੇਜ ਨੂੰ ਫਾਲੋ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰੇ ਧੰਨਵਾਦ